ਹਾਂਜੀ, ਕੀ ਨਾਮ ਆ ਵੀਰੇ ਤੁਹਾਡਾ?
ਮਨੀ ਲਿਬੜਾ ਵੀਰੇ।
ਠੀਕ ਆ ਵੀਰੇ, ਅੱਜ ਕਿੰਨੇ ਕਬੂਤਰ ਐਂਟਰ ਹੋਏ ਨੇ?
36 ਕਬੂਤਰ ਐਂਟਰ ਹੋਏ ਸੀ ਵੀਰੇ।
ਠੀਕ ਆ ਜੀ।
ਉਹਦੇ ਵਿੱਚੋਂ ਇੱਕ ਕਬੂਤਰ ਉੱਲੇ ਤੇ ਗਿਰ ਗਿਆ ਸੀ।
ਠੀਕ ਆ ਜੀ।
35 ਕਬੂਤਰਾਂ ਦੀ ਐਂਟਰੀ ਆਈ ਹੋਈ ਸੀ ਆਪਣੇ ਕੋਲ।
ਠੀਕ ਆ ਜੀ।
ਹਾਂਜੀ।
ਤੇ ਹੁਣ ਕਿੰਨੇ ਕਬੂਤਰ ਜੇਤੂ ਰਹੇ ਨੇ ਵੀਰੇ ਅੱਜ?
ਤਿੰਨ ਕਬੂਤਰ ਜੇਤੂ ਰਹੇ ਨੇ ਵੀਰੇ।
ਠੀਕ ਆ। ਇਹ ਸਾਂਝੇ ਰਹੇ ਨੇ ਕਿਵੇਂ?
ਸਾਂਝੀ ਹੋ ਗਈ ਤਿੰਨ ਕਬੂਤਰਾਂ 'ਚ।
ਠੀਕ ਆ, ਵੀ ਜਿਹੜਾ ਪ੍ਰਾਈਜ਼ ਉਹਨਾਂ ਨੂੰ ਉਸ ਹਿਸਾਬ ਨਾਲ।
ਪਹਿਲਾ, ਦੂਜਾ, ਤੀਜਾ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਬਾਕੀ ਜਿਹੜਾ ਵੀਰੇ ਲੰਗਰ ਪਾਣੀ ਦਾ ਪਹਿਲਾਂ ਵੀ ਗੱਲਬਾਤ ਕੀਤੀ ਸੀਗੀ, ਆਪਣੇ ਜਿਹੜੇ ਵੀਰ ਕਬੂਤਰ ਛੱਡੇ ਸੀ, ਜਿਨ੍ਹਾਂ ਨੇ ਹਿੱਸਾ ਲਿਆ, ਸਾਰਿਆਂ ਨੇ ਕਿਹਾ ਵੀ ਵਧੀਆ ਪ੍ਰਬੰਧ ਸੀਗਾ।
ਹਾਂਜੀ, ਹਾਂਜੀ।
ਇਹ ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ ਲੰਗਰ?
ਇਹ ਵੀਰੇ ਸਾਰੇ ਪਿੰਡ ਦਾ ਸਹਿਯੋਗ ਸੀ ਆਪਾਂ ਨੂੰ, ਜਿੰਨੇ ਵੀ ਆਪਣੇ ਮੁੰਡੇ ਕਬੂਤਰਾਂ ਵਾਲੇ ਨੇ, ਸਾਰਿਆਂ ਦਾ ਸਹਿਯੋਗ ਸੀ ਪੂਰਾ।
ਹਾਂਜੀ। ਜਿਵੇਂ ਕਈ ਵਾਰ ਸੁਣਦੇ ਆ ਵੀ ਜਿਵੇਂ ਆਪਾਂ ਕਹਿੰਦੇ ਆ ਐਂਟਰੀ ਦੇ ਵਿੱਚੋਂ ਪੈਸੇ ਲੈ ਲੈਂਦੇ, ਵੀ ਓਕਣ ਤੁਸੀਂ ਓਕਣ ਨਹੀਂ ਪੱਲਿਓਂ ਕੀਤਾ?
ਨਹੀਂ ਵੀਰੇ। ਹਾਂ ਵੀਰੇ, ਅਸੀਂ ਨੇ ਕੋਈ ਪੈਸਾ ਨਹੀਂ ਕੱਟਿਆ ਐਂਟਰੀ 'ਚੋਂ।
ਕਬੂਤਰ ਵਾਲੇ ਐਂਟਰੀਆਂ ਸੀ, ਉਹ ਸਾਰੇ ਉਹਨਾਂ ਨੂੰ ਦਿੱਤੇ ਗਏ?
ਹਾਂਜੀ, ਹਾਂਜੀ, ਹਾਂਜੀ।
ਆਪਣੇ ਪ੍ਰਬੰਧਕਾਂ ਕੋਲੋਂ ਰਲ ਮਿਲ ਕੇ ਲੰਗਰ ਦਾ ਪ੍ਰਬੰਧ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਗਾਹਾਂ ਕੀ ਕਹਿਣਾ ਚਾਹੁੰਦੇ ਹੋ ਵੀਰੇ ਹੁਣ ਤੁਸੀਂ ਜਿਹੜੇ ਆਏ ਨੇ ਅੱਜ?
ਸਾਰੇ ਵੀਰਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ।
ਠੀਕ ਆ ਜੀ।
ਤੇ ਗਾਹਾਂ ਨੂੰ ਹੋਰ ਟੌਪ ਦੀ ਬਾਜੀ ਕਰਾਵਾਂਗੇ ਇਦੋਂ ਵੀ।
ਵੀ ਵੱਧ ਤੋਂ ਵੱਧ ਸਹਿਯੋਗ।
ਹਾਂ ਜੀ, ਹਾਂ।
ਤੇ ਦੇਖੋ, ਇਹ ਸਾਰੇ ਇਕੱਲੇ ਨਾਲ ਤਾਂ ਕੰਮ ਹੁੰਦਾ ਨਹੀਂਗਾ, ਸਹਿਯੋਗ ਦੇ ਨਾਲ ਹੀ ਹੁੰਦਾ।
ਹਾਂ ਜੀ, ਹਾਂ ਜੀ।
ਵੱਡਾ ਕੰਮ ਮੈਂ ਦੇਖਿਆ।
ਹਾਂ ਜੀ।
ਤੇ ਬਾਕੀ ਮੈਂ ਗੱਲਬਾਤ ਵੀ ਕੀਤੀ ਹੈ, ਜਿੰਨੇ ਵੀ ਸਾਰੇ ਕਬੂਤਰ ਵੀਰ ਆਏ ਨੇ, ਆਪਣੇ ਕਬੂਤਰ ਲੈ ਕੇ ਹਿੱਸਾ ਪਾਇਆ, ਤੇ ਸਾਰਿਆਂ ਨੇ ਇਹੀ ਕਿਹਾ ਵੀ ਸਾਰਾ ਵਧੀਆ ਨਿਰਪੱਖ ਫੈਸਲੇ ਹੋਏ ਨੇ, ਅਟੱਲ ਫੈਸਲੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਤੇ ਜਿੰਨਾ ਵੀ ਪ੍ਰਬੰਧ ਸੀ ਜੂਸ ਦਾ, ਕੋਲਡ ਡਰਿੰਕ ਸਵੇਰ ਤੋਂ ਚੱਲ ਰਹੇ ਨੇ, ਉਹ ਵੀ ਆਪਾਂ ਦੇਖੇ ਨੇ ਸਾਰੇ, ਮੈਂ ਕਵਰ ਕਰ।
ਜੂਸ ਦਾ ਪ੍ਰਬੰਧ ਆਪਣੇ ਭਲਵਾਨ ਵੱਲੋਂ ਹੋਇਆ ਸੀ ਵੀਰੇ।
ਅੱਛਾ ਜੀ, ਤੇ ਇਹਨਾਂ ਨਾਂ ਕੀ ਹੈ ਜੀ?
ਨੇਤਰ ਭਲਵਾਨ।
ਠੀਕ ਹੈ, ਇਹਨਾਂ ਵੱਲੋਂ ਜੀ ਜੂਸ ਦਾ ਪ੍ਰਬੰਧ ਜੋ ਸਵੇਰ ਤੋਂ ਲਗਾਤਾਰ ਆਪਾਂ ਨਿਰੰਤਰ ਪੀ ਰਹੇ ਹਾਂ, ਤੇ ਕੋਲਡ ਡਰਿੰਕ ਤੇ ਹੋਰ ਪ੍ਰਬੰਧ ਕੀਤੇ ਗਏ ਨੇ ਲੰਗਰ ਦੇ। ਤੇ ਹੋਰ ਕੋਈ ਗੱਲਬਾਤ ਵੀਰੇ?
ਬਸ ਵੀਰੇ, ਧੰਨਵਾਦ ਬਹੁਤ ਹਾਂਜੀ, ਹਾਂਜੀ।
ਉਸ ਤੋਂ ਬਾਅਦ ਇਨਾਮ ਦੀ ਵੰਡ ਕਰਾਂਗੇ ਨਾ। ਠੀਕ ਹੈ ਜੀ।
ਆਜਾ ਵੀਰੇ, ਪਹਿਲਾ ਨੰਬਰ।
ਬਾਜੀ ਦਾ ਸਾਰਾ ਵੇਰਵਾ ਤੁਸੀਂ ਅੱਜ ਦੀ ਵੀਡੀਓ ਵਿੱਚ
ਵੀਰੇ, ਕਿਹੜਾ ਪਹਿਲਾਂ? ਆਇਆ
ਬਿੱਲਾ ਰਾਜੇ ਵਾਲਾ।
ਆਜੋ ਜੀ।
ਹੁਣ ਆਪਾਂ ਕਬੂਤਰਾਂ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲਿਬੜਾ ਤੇ ਇੱਥੇ ਕਬੂਤਰ ਮੁਕਾਬਲੇ ਕਰਵਾਏ ਜਾ ਰਹੇ ਨੇ ਤੇ ਅੱਜ ਦੀ ਜਿਹੜੀ ਸਾਰੀ ਬਾਜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਵੀਡੀਓ 'ਚ ਸਾਡੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤੇ ਜਿੰਨੀ ਵੀ ਸਵੇਰ ਬਾਜੀ ਆ ਉਹ ਆਪਾਂ ਸਾਰੀ ਕਵਰ ਕੀਤੀ ਆ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਸਾਡੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ।
ਹਾਂਜੀ, ਚੱਕ ਮਾਫੀ ਪਿੰਡ ਆ ਵੀਰ ਜੀ ਆਪਣਾ, ਤੇ ਅੱਜ ਪਿੰਡ ਬਾਜੀ ਛੁੱਟੀ ਆ ਜੀ ਪਿੰਡ ਲਿਬੜੇ, ਤੇ ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਆ, ਰੋਟੀ ਪਾਣੀ ਤੇ ਜੋ ਵੀ ਦਰ ਆਪਣੇ ਸਾਰੇ ਲਵੇ ਦਵੇ ਤੋਂ ਪਿੰਡਾਂ ਤੋਂ ਪਹੁੰਚੇ ਹੋਏ ਨੇ ਦਰਸ਼ਕ ਵੀਰ ਸਾਰੇ, ਤੇ ਬਹੁਤ ਵਧੀਆ ਪ੍ਰਬੰਧ ਕੀਤਾ ਕਮੇਟੀ ਦਾ। ਮਨਪ੍ਰੀਤ ਮੁੰਡਾ ਮਨੀ ਤੇ ਸੈਂਪੀ ਮੁੰਡਾ ਲਿਬੜੇ ਦਾ, ਤੇ ਹੋਰ ਵੀ ਭਗਵੰਤੇ ਸੱਜਣ ਲਵੇ ਲਵੇ ਤੋਂ ਪਹੁੰਚੇ ਨੇ, ਤੇ ਜ਼ਿਆਦਾ ਕਬੂਤਰ ਤਾਂ ਨਹੀਂ, 41 42 ਕਬੂਤਰ ਛੁੱਟੇ ਨੇ, ਤੇ ਬਾਕੀ ਜੋ ਵੀ ਆਪਣੇ ਕੋਲ ਪਹੁੰਚੇ ਨੇ ਸਾਰੇ ਦੇ ਆਪਣੇ ਲਵੇ ਦਵੇ ਵਾਲਿਆਂ ਦਾ ਧੰਨਵਾਦ ਆ ਵੀਰੇ।
ਬਾਈ, ਪ੍ਰਬੰਧ ਕਿਵੇਂ ਲੱਗਿਆ?
ਬਹੁਤ ਵਧੀਆ ਪ੍ਰਬੰਧ ਆ ਵੀਰੇ। ਨਹੀਂ, ਨਹੀਂ, ਬਹੁਤ ਵਧੀਆ ਵੀਰੇ।
ਫੈਸਲੇ ਹੋ ਰਹੇ ਨੇ?
ਨਾ, ਨਾ, ਬਹੁਤ ਵਧੀਆ ਨਿਰਪੱਖ ਕੰਮ ਕਰ ਰਹੇ ਨੇ ਸਾਰੇ, ਵਧੀਆ ਇਨਾਮ ਦੇਣੇ ਨੇ ਪਿੰਡ ਵੱਲੋਂ, ਤੇ ਰੋਟੀ ਪਾਣੀ ਦਾ ਖਾਸ ਗੁਰਦੁਆਰਾ ਸਾਹਿਬ ਪ੍ਰਬੰਧ ਕੀਤਾ, ਤੇ ਛਬੀਲ ਵੀ ਪਿੰਡ ਵੱਲੋਂ ਲਵਾਈ ਗਈ ਆ।
ਠੀਕ ਹੈ।
ਬਹੁਤ ਵਧੀਆ ਪੀਤਾ ਵੀਰੇ, ਚੱਕ ਮਾਫੀ ਤੋਂ ਮੇਰਾ ਨਾਮ।
ਲਓ ਜੀ, ਕਹਿੰਦੇ ਇੱਧਰ ਸਾਡਾ ਵੀਰ 25 ਨੰਬਰ ਦੀ ਟੀ-ਸ਼ਰਟ ਪਾ ਕੇ ਪ੍ਰਬੰਧਕਾਂ ਦੇ ਨਾਲ ਪੂਰੀ ਮਦਦ ਕਰਾ ਰਿਹਾ। ਕੋਠੇ ਤੇ ਐਨ ਪੂਰੀ ਤਿੱਖੀ ਨਜ਼ਰ ਲੈ ਕੇ ਖੜਾ ਵਾ। ਜਿਹੜਾ ਵੀ ਕਬੂਤਰ ਬਹਿੰਦਾ ਤੇ ਨਾਲ ਦੀ ਨਾਲ ਪ੍ਰਬੰਧਕਾਂ ਕੋਲ ਖਬਰ ਨੂੰ ਪਹੁੰਚਦੀ ਕਰਦਾ ਤੇ ਨਾਲ ਦੀ ਨਾਲ ਕਬੂਤਰ ਕਟਾ ਦਿੰਦਾ। ਲਓ ਜੀ, ਮਨਪ੍ਰੀਤ ਸਿੰਘ ਮਨੀ ਲਿਬੜਾ ਪ੍ਰਬੰਧਕ ਨੇ, ਅੱਜ ਦੀ ਬਾਜੀ ਕਰਵਾ ਰਹੇ ਨੇ। ਸੋ ਇਹਨਾਂ ਵੱਲੋਂ ਵੀ ਜਿਹੜੀ ਆਪਣੀ ਡਿਊਟੀ ਐਨ ਪੂਰੀ ਬਾਜ ਵਰਗੀ ਅੱਖ ਦੇ ਨਾਲ ਨਿਭਾਈ ਜਾ ਰਹੀ ਆ। ਕੋਈ ਵੀ ਕਬੂਤਰ ਬੈਠਦਾ, ਕਬੂਤਰ ਮਾਲਕਾਂ ਨੂੰ ਦਿਖਾ ਕੇ ਨਾਲ ਦੀ ਨਾਲ ਕਬੂਤਰ ਕਟਾਏ ਜਾ ਰਹੇ ਨੇ, ਤਾਂ ਕਿ ਕਿਸੇ ਨਾਲ ਕੋਈ ਬੇਇਨਸਾਫੀ ਨਾ ਹੋਵੇ ਤੇ ਐਨ ਵਧੀਆ ਜਿਹੜੀ ਬਾਜੀ ਨਿਰਪੱਖ ਬਾਜੀ ਹੋਵੇ। ਤੇ ਜਿਹੜੇ ਇਹਨਾਂ ਦੇ ਫੈਸਲੇ ਨੇ ਕਮੇਟੀ ਦੇ, ਕਲੱਬ ਦੇ, ਉਹ ਐਨ ਪੂਰੇ ਅਟਲ ਫੈਸਲੇ ਨੇ।
ਬੜੇ ਪਿੰਡ ਬਾਜੀ ਹੋਈ ਸੀ, ਬਾਜੀ ਬਹੁਤ ਵਧੀਆ ਕਰਾਈ ਆ। ਲੰਗਰ ਦਾ ਪ੍ਰਬੰਧ ਇਹਨਾਂ ਨੇ ਇੱਕ ਨੰਬਰ ਕਰਿਆ ਹੋਇਆ। ਬਾਜੀ ਬਹੁਤ ਟੌਪ ਦੀ ਚੱਲ ਰਹੀ ਹੈ ਜੀ, ਐ ਨਿਰਪੱਖ ਬਾਜੀ ਹੈ। ਵੀਰਾਂ ਨੇ ਸਿਰਾ ਕਰਾਇਆ ਪਿਆ ਬਾਜੀ ਦਾ।
ਬਾਕੀ ਲੰਗਰ ਦਾ ਪ੍ਰਬੰਧ ਕਿਵੇਂ ਲੱਗਿਆ ਤੁਹਾਨੂੰ?
ਅਸੀਂ ਲੰਗਰ ਇੱਕ ਨੰਬਰ ਆ ਵੀਰੇ, ਵੱਟ ਕੱਢੇ ਪਏ ਨੇ ਲੰਗਰ ਦੇ। ਅਸੀਂ ਭਮੱਦੀ ਤੋਂ ਆਏ ਹਾਂ, ਕਬੂਤਰ ਛੱਡਿਆ ਵੀਰੇ।
ਤੇ ਬਾਕੀ ਪਹਿਲਾਂ ਵੀ ਤੁਸੀਂ ਆਉਂਦੇ ਰਹਿੰਦੇ ਹੋ ਜੀ?
ਹਾਂ ਜੀ ਹਾਂ, ਇੱਥੇ ਚੌਥੀ ਪੰਜਵੀਂ ਬਾਜੀ ਆ, ਹਾਂ ਜੀ, ਹਰ ਛੱਡਦੇ ਹਾਂ ਜੀ।
ਠੀਕ ਹੈ, ਹੋਰ ਵੀ ਪਿੰਡਾਂ 'ਚ ਜਾਂਦੇ ਹੋ? ਠੀਕ ਹੈ, ਯਾਨੀ ਹਰ ਜਦੋਂ ਵੀ ਕਰਾਉਂਦੇ ਨੇ ਆਉਂਦੇ ਹੋ?
ਹਾਂ ਜੀ ਹਾਂ, ਹਰ ਸਾਲ ਆਈਦਾ ਜੀ ਉਰੇ।
ਠੀਕ ਹੈ, ਵੀ ਜਦੋਂ ਪ੍ਰਬੰਧ ਵਧੀਆ ਹੋਏ ਫੇਰ ਹੀ ਅਗਲਾ ਆਉਂਦਾ ਹਨਾ, ਤਾਂ ਹੀ ਅਗਲਾ ਆਉਂਦਾ ਵਾ।
ਹਾਂ ਜੀ ਹਾਂ, ਜੇ ਪ੍ਰਬੰਧ ਵਧੀਆ ਹੁੰਦਾ ਜੀ ਤਾਂ ਹੀ ਆਉਂਦਾ, ਜੇ ਰੌਲਾ ਪਊਗਾ ਫਿਰ ਬਾਜੀ ਤੇ ਕੋਈ ਨਹੀਂ ਆਉਂਦਾ ਜੀ।
ਹਾਂ, ਫਿਰ ਅਗਲਾ ਮੈਂ ਅਗਲੀ ਵਾਰ ਨਹੀਂ ਆਉਂਦਾ।
ਹਾਂ ਜੀ, ਬਾਜੀ ਬਹੁਤ ਵਧੀਆ ਕਰਾਈ ਹੋਈ ਹੈ ਜੀ।
ਠੀਕ ਹੈ, ਵੀ ਜਾਣੀ ਖੁਸ਼ ਹੋ ਸਾਰੇ ਲੰਗਰ ਪਾਸੋਂ ਵਧੀਆ, ਗਰਮੀ ਬਹੁਤ ਆ।
ਹਾਂ ਜੀ, ਸਾਰੇ ਕਬੂਤਰਬਾਜ਼ ਖੁਸ਼ ਨੇ। ਹਾਂ ਜੀ, ਲੰਗਰ ਪਾਣੀ ਬਹੁਤ ਵਧੀਆ ਕਰਿਆ ਹੋਇਆ ਜੀ ਇਹਨਾਂ ਨੇ। ਕੋਈ ਲੜਾਈ ਝਗੜੇ ਦਾ ਮਾਹੌਲ ਨਹੀਂ ਹੈਗਾ, ਸਾਰਾ ਐਨ ਵਧੀਆ ਕਰਿਆ ਹੋਇਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭਾਈਆਂ ਨੂੰ ਸਾਰਿਆਂ ਨੂੰ। ਪਿੰਡ ਲਿਬੜੇ ਵੀਰੇ ਬਾਜੀ ਹੋ ਰਹੀ ਆ, ਸਭ ਬਹੁਤ ਵਧੀਆ ਬਾਜੀ ਚੱਲ ਰਹੀ ਆ। ਇੱਥੇ ਅਸੀਂ ਲੰਗਰ ਦਾ ਬਹੁਤ ਖਾਸ ਵਧੀਆ ਪ੍ਰਬੰਧ ਕੀਤਾ ਆ। ਸਾਰੇ ਮੇਰੇ ਵੀਰਾਂ ਨੇ ਛਕਿਆ ਪ੍ਰਸਾਦਾ।
ਕਿੰਨੇ ਵੀਰ ਆਏ?
ਜਿੰਨੇ ਮੇਰੇ ਵੀਰ ਆਲੇ ਦੁਆਲੇ ਜਿੰਨੇ ਵੀ ਆਏ ਨੇ, ਮੇਰੇ ਵੱਡੇ ਛੋਟੇ ਭਾਈ ਜਿੰਨੇ ਵੀ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਮੇਰੇ ਵੀਰੇ।
ਇੱਥੇ
ਸਤਿ ਸ੍ਰੀ ਅਕਾਲ ਵੀਰੇ ਸਾਰੇ ਵੀਰੇ ਕਬੂਤਰਬਾਜ਼ ਵੀਰਾਂ ਨੂੰ। ਵੀਰੇ ਆਪਾਂ ਲਿਬੜੇ ਛੱਡੀ ਆ ਬਾਜੀ ਅੱਜ, ਪੂਰੀ ਵਧੀਆ ਬਾਜੀ ਹੋਈ ਆ ਵੀਰੇ। ਸੈਂਪੀ ਨੇ ਕਢਾਈ ਆ, ਕਲਾਈ ਤੋਂ ਆਪਾਂ ਨੇ ਵੀਰੇ ਕਬੂਤਰ ਛੱਡਿਆ। 48 ਕਬੂਤਰ ਵੀਰੇ ਉੱਡੇ ਨੇ ਉਰੇ। ਬਾਕੀ ਦੇਖਦੇ ਆ, ਸਾਰਾ ਪ੍ਰਬੰਧ ਵਧੀਆ, ਰੋਟੀ ਪਾਣੀ ਚਾਹ ਪਾਣੀ ਜੋ ਵੀ ਹੈਗਾ, ਦੇਖਦੇ ਆ ਕਿਵੇਂ।
ਤੇ ਤੁਹਾਨੂੰ ਕੋਈ ਫੈਸਲਾ ਜਿਵੇਂ ਹੋ ਰਿਹਾ ਸਹੀ ਲੱਗਿਆ ਕੋਈ?
ਪੂਰੀ ਓਕੇ ਰਿਪੋਰਟ ਆ ਵੀਰੇ, ਕੋਈ ਚੱਕਰ ਨਹੀਂ ਆਇਆ ਜਾ ਨਾ ਨਾ ਵੀਰੇ, ਜਮੇ ਨਹੀਂ ਹੈਗੀ।
ਠੀਕ ਹੈ, ਕੋਈ ਦਿੱਕਤ ਤਾਂ ਨਹੀਂ ਆ ਰਹੀ?
ਹੁਣ ਬਾਕੀ ਤਾਂ ਜਨਤਾ ਨੂੰ ਵੀਰੇ ਕੋਈ ਗੁੱਸਾ ਕਰ ਨਹੀਂ ਸਕਦਾ।
ਹਾਂ, ਇਹ ਤਾਂ ਹੈ। ਬਾਕੀ ਲੰਗਰ ਪਾਣੀ ਦਾ ਪ੍ਰਬੰਧ
ਹਾਂ, ਸਾਰਾ ਐਨ ਇੱਕ ਨੰਬਰ ਆ ਵੀਰੇ ਸਾਰਾ ਕੁਛ
ਠੀਕ ਹੈ। ਮੈਂ ਗਰਮੀ ਆ, ਪਾਣੀ ਪੂਣੀ ਸਹੀ ਆ,
ਐਨ ਮੈਂ ਕਹਿੰਦਾ ਕੋਈ ਵੀ ਜਿੱਥੇ ਮਰਜ਼ੀ ਬਹਿ ਜਾਈਏ, ਜਿਹੜੇ ਮਰਜ਼ੀ ਕੋਠੇ ਚੜ੍ਹ ਜਾਈਏ, ਕੋਈ ਪਿੰਡ ਦਾ ਇਤਰਾਜ਼ ਨਹੀਂ ਕਰਦਾ ਵੀਰੇ।
ਕੋਈ ਕੁਛ ਨਹੀਂ। ਠੀਕ ਆ, ਨਹੀਂ ਨਹੀਂ ਵਧੀਆ।
ਆਪਾਂ ਬਹੁਤ ਬਾਜ਼ੀਆਂ ਤੇ ਜਾਂਦੇ, ਜਾਣੀ ਆਪਣੇ ਲਈ ਪੂਰੀ ਓਕੇ ਰਿਪੋਰਟ ਆ ਬਾਈ ਬਾਜੀ ਦੀ।
ਚਲੋ ਆਪਣਾ ਪਿੰਡ ਵਾਲੇ, ਹਾਂ, ਬਾਕੀ ਕਬੂਤਰਬਾਜ਼ ਦਾ ਵੀ ਫਰਜ਼ ਬਣਦਾ ਭਾਈ ਆਪਣਾ ਇਮਾਨਦਾਰੀ ਨਾਲ, ਹਨਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਜੇ ਹੁਣ ਅਸੀਂ ਵੀਰੇ ਇਮਾਨਦਾਰੀ ਦਿਖਾਵਾਂਗੇ ਤਾਂ ਹੀ ਕੋਈ ਆਪਾਂ ਨੂੰ ਘਰੇ ਵਾੜੂ।
ਹਾਂ,
ਜੇ ਹੁਣ ਅਸੀਂ ਉਹ ਗਲਤ ਚੱਲਾਂਗੇ ਬਾਈ, ਕੋਈ ਨਹੀਂ ਕਿਸੇ ਨੂੰ ਘਰੇ ਵੜਨ ਦਿੰਦਾ। ਠੀਕ ਆ ਵੀਰੇ, ਧੰਨਵਾਦ ਵੀਰੇ ਸਾਰਿਆਂ ਦਾ।
ਤੇ ਸਾਡੇ ਨਾਲ ਇੱਕ ਹੋਰ ਨਵੇਂ ਵੀਰ ਜੁੜੇ ਨੇ। ਕੀ ਨਾਮ ਵੀਰ ਤੁਹਾਡਾ?
ਮੇਰਾ ਵੀ ਰਿੱਕੀ ਵੀਰੇ। ਰਿੱਕੀ, ਰਿੱਕੀ।
ਰਿੱਕੀ, ਹਾਂਜੀ। ਕਿਹੜਾ ਪਿੰਡ ਸੀ ਵੀਰੇ?
ਨਸਰਾਲੀ ਵੀਰੇ।
ਪਿੰਡ ਨਸਰਾਲੀ ਤੋਂ ਪਹੁੰਚੇ ਨਿੱਕੀ ਵੀਰੇ। ਤੇ ਕਿਵੇਂ ਦਾ ਲੱਗਿਆ ਵੀਰੇ ਪ੍ਰਬੰਧ ਤੁਹਾਨੂੰ?
ਬਹੁਤ ਵਧੀਆ ਵੀਰੇ।
ਤੇ ਗਰਮੀ ਦੇ ਹਿਸਾਬ ਨਾਲ ਜਿਵੇਂ ਪਾਣੀ ਦੀ ਸਹੂਲਤ ਹੈ, ਸਾਰਾ ਕੁਝ?
ਹਾਂ ਵੀਰੇ, ਬਹੁਤ ਵਧੀਆ ਸਰ।
ਤੇ ਬਾਕੀ ਦੇ ਕੋਈ ਬਾਜੀ ਵਧੀਆ ਚੱਲੀ ਜਾਂਦੀ ਹੈ, ਤੇ ਕੋਈ ਫੈਸਲਾ ਸਹੀ ਹੋ ਰਿਹਾ ਕੋਈ?
ਹਾਂਜੀ, ਹਾਂਜੀ, ਬਹੁਤ ਵਧੀਆ ਵੀਰੇ।
ਫੈਸਲੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਨਹੀਂ, ਨਹੀਂ ਵੀਰੇ, ਬਹੁਤ ਵਧੀਆ।
ਬਾਕੀ ਲੰਗਰ ਪਾਣੀ ਦਾ ਪ੍ਰਬੰਧ ਕਿਵੇਂ ਲੱਗਿਆ?
ਬਹੁਤ ਵਧੀਆ, ਓਕੇ ਆ ਵੀਰੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਪਣਾ ਪਿੰਡ, ਸ਼ਹਿਰ ਆਪਣਾ ਖੰਨਾ ਹੀ ਹੈ, ਠੀਕ ਹੈ। ਆਪਣਾ ਕਬੂਤਰ ਛੱਡਿਆ ਉਰੇ ਜੀ।
ਠੀਕ ਹੈ।
ਠੀਕ ਹੈ ਜੀ।
ਕਿਵੇਂ ਦਾ ਲੱਗਿਆ ਪ੍ਰਬੰਧ ਬਾਈ?
ਐਨ ਵੀਰੇ ਸਿਰਾ, ਰੋਟੀ ਪਾਣੀ ਦਾ ਸਿਰਾ ਕਰਾਇਆ ਵੀਰੇ, ਸਿਰਾ।
ਠੀਕ ਆ ਵੀ ਹੁਣ ਗਰਮੀ ਮੌਸਮ।
ਗਰਮੀ ਵੀਰੇ ਠੀਕ ਹੈ, ਕਬੂਤਰਾਂ ਹਿਸਾਬ ਨਾਲ। ਪਾਣੀ ਸਾਰਾ ਕੁਝ ਸਹੀ ਹੈ ਵੀਰੇ, A to Z।
ਸਹੂਲਤਾਂ ਨੇ ਯਾਨੀ।
ਹਾਂਜੀ, ਹਾਂਜੀ ਵੀਰੇ, ਸਾਰਾ ਕੁਝ ਸਹੀ ਹੈ।
ਬਾਕੀ ਇਨਾਮ ਵਗੈਰਾ ਵੀ ਚਲੋ ਤੁਹਾਨੂੰ ਪਤਾ ਹੀ ਹੈ, ਹਨਾ?
ਹਾਂਜੀ, ਹਾਂਜੀ ਵੀਰੇ।
ਤੇ ਹੋਰ ਕੋਈ ਗੱਲਬਾਤ, ਜਿਵੇਂ ਫੈਸਲੇ ਹੋ ਰਹੇ ਨੇ, ਸਹੀ ਹੋ ਰਹੇ ਨੇ?
ਐਨ ਵੀਰੇ ਓਕੇ। ਨਾ, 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 ਨਾ ਵੀਰੇ, ਹਰੇਕ ਸਾਲ ਵੀਰੇ ਬਾਜੀ ਉਰੇ ਇਨਸਾਫ ਮਿਲਦਾ, ਸਾਰਾ ਕੁਝ ਵਧੀਆ ਵੀਰੇ।
ਤੇ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਧੰਨਵਾਦ ਕਰ ਦਿਓ ਕਿ ਭਾਈ ਜਿਹਨਾਂ ਨੂੰ ਬਹੁਤ ਵਧੀਆ ਲੱਗਿਆ ਪ੍ਰਬੰਧ।
ਵੀਰੇ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ, ਠੀਕ ਹੈ ਜੀ। ਰੋਟੀ ਪਾਣੀ ਦਾ ਪੂਰਾ ਐਨ ਆਨੰਦ ਆਇਆ ਪਿਆ ਵੀਰੇ ਪੂਰਾ। ਠੀਕ ਹੈ, ਐਨ ਖੁਸ਼ ਹੈ ਵੀਰੇ, ਖੁਸ਼। ਕੋਈ ਵੀਰੇ ਪਿੰਡ 'ਚ ਰੋਕ ਟੋਕ ਨਹੀਂ ਆਈ, ਜਿੱਥੇ ਮਰਜ਼ੀ ਜਾਓ ਵੀਰੇ, ਕੋਈ ਪਿੰਡ 'ਚ ਰੋਕ ਟੋਕ ਨਹੀਂ ਹੈਗੀ। ਠੀਕ ਹੈ ਵੀਰੇ, thank you ਵੀਰੇ।
ਬਾਈ ਮੈਂ ਫੁੱਲਾਲ, ਮੇਰਾ ਪਿੰਡ ਫੁੱਲਾਲ ਸਨੀ। ਬਾਈ ਪਿੰਡ ਲਿਬੜੇ ਬਾਜੀ ਬਹੁਤ ਟੌਪ ਦੀ ਹੋ ਰਹੀ ਆ, ਇਨਸਾਫ ਪੂਰਾ ਵਧੀਆ ਕਰਾ ਰਹੇ ਆ ਮੁੰਡੇ, ਰੋਟੀ ਪਾਣੀ ਦਾ ਪ੍ਰਬੰਧ ਪੂਰਾ ਵਧੀਆ ਟੌਪ ਦਾ ਵਾ, ਇਨਸਾਫ ਪੂਰਾ ਵਧੀਆ ਕਰ ਰਹੇ ਨੇ ਸਾਰੇ ਮੁੰਡਿਆਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਬਾਜੀ ਇੱਕ ਨੰਬਰ ਹੋ ਰਹੀ ਆ। ਐਨ ਪੂਰਾ ਸਿਰਾ ਕਰਾ ਰਹੇ ਨੇ ਮੁੰਡੇ ਬਾਈ, ਜਿੰਨਾ ਕਹਿ ਦਈਏ ਪੂਰਾ ਪੰਜਾਬ ਦੇ ਵਿੱਚ ਇੱਕ ਨੰਬਰ ਬਾਜੀ ਹੋ ਰਹੀ ਆ। ਅਸੀਂ ਲੁਧਿਆਣੇ ਤੋਂ ਆਏ ਆ, ਪਿੰਡ ਫੁੱਲਾਲ ਤੋਂ ਬਾਜੀ ਛੱਡੀ ਆ, ਪੂਰੀ ਵਧੀਆ ਟੌਪ ਦੀ ਬਾਜੀ ਕਰਾ ਰਹੇ, ਇਨਸਾਫ ਪੂਰਾ ਕਰਾ, ਰੋਟੀ ਪਾਣੀ ਤੇ ਬਾਕੀ ਸਾਰੇ ਪ੍ਰਬੰਧ ਪੂਰੇ ਵਧੀਆ ਕਰੇ ਹੋਏ ਆ ਮੁੰਡਿਆਂ ਦੇ ਬਾਈ।
ਜਿਵੇਂ ਬਾਈ ਕੋਈ ਫੈਸਲੇ 'ਚ ਕੋਈ ਕਮੀ ਸ਼ਿਕਵਾ ਤਾਂ ਨਹੀਂ ਲੱਗਾ ਤੁਹਾਨੂੰ?
ਨਹੀਂ ਬਾਈ, ਪੂਰਾ ਇੱਕ ਨੰਬਰ ਆਪ ਦੇਖ ਰਿਹਾ, ਜਿਹੜਾ ਨਹੀਂ ਦੇਖ ਰਿਹਾ ਉਹਨੂੰ ਹੀ ਬੁਲਾ ਰਹੇ ਆ ਬਾਈ। ਬਾਕੀ ਕਬੂਤਰ ਪੂਰਾ ਇਨਸਾਫ ਪੂਰਾ ਵਧੀਆ ਕਰ ਰਹੇ ਨੇ, ਇੱਕ ਨੰਬਰ ਇਨਸਾਫ ਕਰ ਰਹੇ ਆ।
ਸਾਰੇ ਖੁਸ਼ ਨੇ ਵੀ?
ਐਨ ਪੂਰੇ ਵੀਰੇ ਸਾਰੇ, ਕੋਈ ਬੰਦਿਆਂ ਨੂੰ ਕੋਈ ਨਾਰਾਜ਼ਗੀ ਨਹੀਂ।
ਹੋਣੀ ਚਾਹੀਦੀ ਆ, ਉਹ ਪੂਰੀ ਮਿਲਦੀ ਆ।
ਹਾਂਜੀ, ਹਾਂਜੀ, ਐਨ ਪੂਰੀ, ਹਾਂਜੀ, ਪੂਰੀ ਸਹੂਲਤ ਆ ਬਾਈ, ਜਿਹੜੀ ਚੀਜ਼ ਦੀ ਮਿਲ ਗਈ ਪੂਰੀ ਸਹੂਲਤ ਆ ਬਾਈ। ਠੀਕ ਹੈ।
ਮੈਂ ਵੀਰੇ ਬਹੁ ਮਾਜਰੇ ਪਿੰਡ ਤੇ ਨਾਲ ਮੇਰੇ ਬੜੇ ਭਾਈ ਨੇ ਕਬੂਤਰ ਛੱਡਿਆ ਤੇ ਬਹੁਤ ਵਧੀਆ ਬਾਜੀ ਕਰਾਈ ਹੋਈ ਆ ਤੇ ਸਾਰੇ ਆਲੇ ਦੁਆਲੇ ਪਿੰਡ ਦੇ ਵੀਰ ਸਾਰੇ ਬਹੁਤ ਵਧੀਆ, ਜਾਣੀ ਬਹੁਤ ਵਧੀਆ ਬਾਜੀ ਕਰਾਈ ਹੋਈ ਆ।
ਤੇ ਬਾਕੀ ਲੰਗਰ ਪਾਣੀ ਦਾ ਪ੍ਰਬੰਧ ਦੱਸੋ ਕਿਵੇਂ ਲੱਗਿਆ?
ਲੰਗਰ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ ਵੀਰੇ, ਸਾਰਾ ਕੁਝ ਵਧੀਆ, ਠੰਡੇ ਠੁੰਡੇ।
ਦਾ ਨਹੀਂ ਪ੍ਰਬੰਧ ਚ?
ਨਹੀਂ ਨਹੀਂ ਵੀਰੇ, ਸਾਰਾ ਕੁਝ ਓਕੇ ਆ।
ਬਾਕੀ ਜਿਹੜੇ ਫੈਸਲੇ ਹੋ ਰਹੇ ਨੇ, ਅਟੱਲ ਹੋ ਰਹੇ ਨੇ?
ਹਾਂ ਵੀਰੇ, ਸਾਰੇ ਅਟੱਲ ਨੇ ਫੈਸਲੇ।
ਵੀ ਜਾਣੀ ਕੋਈ ਨਿਰਪੱਖ ਫੈਸਲੇ ਹੋ ਰਹੇ ਨੇ?
ਹਾਂ।
ਜਾਣੀ ਖੁਸ਼ ਨੇ ਸਾਰੇ?
ਹਾਂਜੀ, ਸਾਰੇ, ਹਾਂ, ਸਾਰਾ ਸਹੀ ਕੀਤਾ ਹੈ।
ਠੀਕ ਹੈ ਜੀ, ਧੰਨਵਾਦ।
ਓਕੇ ਵੀਰੇ।
ਸੋ ਲਓ ਜੀ, ਪਿੰਡ ਲਿਬੜੇ ਦੀ ਬਾਜੀ ਐਨ ਪੂਰੀ ਸਿਖਰਾਂ ਤੇ ਆ ਤੇ ਜਿੰਨੇ ਵੀ ਸਾਡੇ ਕਬੂਤਰ ਵੀਰ ਪਹੁੰਚੇ ਨੇ ਆਪਣੇ ਕਬੂਤਰ ਲੈ ਕੇ, ਤੇ ਉਹਨਾਂ ਵਾਸਤੇ ਜਿਹੜਾ ਠੰਡੇ ਜੂਸ ਦੀ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਪ੍ਰਬੰਧਕਾਂ ਵੱਲੋਂ, ਸੋ ਸਾਰੇ ਕਲੱਬ ਮੈਂਬਰਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੰਨੀ ਗਰਮੀ ਬਹੁਤ ਆ ਤੇ ਦੇਖੋ ਤੁਸੀਂ, ਜੂਸ ਆ ਜਿਹੜਾ ਉਹ ਹੁਣ ਪਿਲਾਇਆ ਜਾ ਰਿਹਾ ਜੀ ਸਾਰਿਆਂ ਨੂੰ।
ਪਰਪਿੰਦਰ ਬਾਈ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਲਿਬੜੇ ਤੋਂ ਜੀ ਮਨਿੰਦਰ ਸਿੰਘ, ਤੇ ਉਰੇ ਸੇਵਾ ਕਰ ਰਹੇ ਨੇ। ਉਰੇ ਲੰਗਰ ਪਾਣੀ ਦਾ ਬਹੁਤ ਵਧੀਆ ਚੱਲ ਰਿਹਾ, ਕਬੂਤਰਬਾਜੀ ਚੱਲ ਰਹੀ ਆ ਪੂਰੀ ਵਧੀਆ। ਧੰਨਵਾਦ ਜੀ।
ਲਓ ਜੀ, ਪ੍ਰਬੰਧਕਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਪ੍ਰਸ਼ਾਦੇ ਦਾ ਅਰੇਂਜਮੈਂਟ ਕੀਤਾ ਹੋਇਆ ਤੇ ਗੁਰੂ ਕਾ ਲੰਗਰ ਆ ਜਿਹੜਾ ਅਤੁੱਟ ਵਰਤਾਇਆ ਜਾ ਰਿਹਾ ਤੇ ਸਾਰੇ ਖੇਡ ਪ੍ਰੇਮੀਆਂ ਲਈ ਤੇ ਦਰਸ਼ਕਾਂ ਲਈ ਜਿਹੜਾ ਲੰਗਰ ਆ ਉਹ ਖੁੱਲ੍ਹਾ ਵਰਤਾਇਆ ਜਾ ਰਿਹਾ। ਤੇ ਪ੍ਰਸ਼ਾਦੇ ਦੀ ਸੇਵਾ ਉਹ ਕੀਤੀ ਜਾ ਰਹੀ ਹੈ। ਸਾਡੇ ਜਿੰਨੇ ਵੀ ਵੀਰ ਆ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਗੁਰੂ ਦਾ ਲੰਗਰ ਆ ਉਹ ਅਤੁੱਟ ਵਰਤਾਇਆ ਜਾ ਰਿਹਾ। ਸੋ ਬੀਬੀਆਂ ਵੱਲੋਂ ਦੇਖੋ ਇੰਨੀ ਗਰਮੀ ਦੇ ਵਿੱਚ ਫਿਰ ਵੀ ਵੀਰਾਂ ਲਈ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਜਿੰਨੇ ਵੀ ਸਾਡੇ ਵੀਰ ਕਬੂਤਰਬਾਜ਼ ਵੀਰ ਪਹੁੰਚੇ ਨੇ ਪਿੰਡ ਲਿਬੜੇ ਬਾਜੀ ਤੇ, ਤੇ ਇਹਨਾਂ ਨਾਲ ਆਪਾਂ ਸਾਰਿਆਂ ਨੇ ਗੱਲਬਾਤ ਕੀਤੀ ਆ ਤੇ ਕਹਿੰਦੇ ਸਾਰੇ ਦਾ ਪ੍ਰਬੰਧ ਆ ਜਿਹੜਾ ਬਹੁਤ ਵਧੀਆ ਕੀਤਾ ਗਿਆ। ਸੋ ਕਲੱਬ ਮੈਂਬਰਾਂ ਦਾ ਜਿਹੜਾ ਸਾਰਿਆਂ ਨੇ ਧੰਨਵਾਦ ਕੀਤਾ। ਲੰਗਰ ਪਾਣੀ ਦਾ ਜਿਹੜਾ ਪ੍ਰਬੰਧ ਆ ਉਹ ਵੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਜੀ। ਸਾਰੇ ਕਬੂਤਰਬਾਜ਼ ਆਰਾਮ ਦੇ ਨਾਲ ਆਪਣਾ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਛਕ ਰਹੇ ਨੇ। ਲਓ ਜੀ, ਕਹਿੰਦੇ ਮਿੱਠੇ ਧਮੋਟ ਦੇ ਕਬੂਤਰ ਤੇ ਟਾਈਮ ਲੱਗ ਗਿਆ। ਕਹਿੰਦੇ ਵੀ ਦਿੱਤੇ ਟਾਈਮ ਦੇ ਵਿੱਚ ਵਿੱਚ ਇਹਨੂੰ ਕਬੂਤਰ ਦਿਖਾਉਣਾ ਪੈਣਾ ਵਾ। ਮਿੱਠਾ ਧਮੋਟ, ਪ੍ਰਬੰਧਕਾਂ ਵੱਲੋਂ ਅਨਾਉਂਸ ਕੀਤਾ ਗਿਆ ਵੀ ਮਿੱਠਾ ਧਮੋਟ ਆ ਕੇ ਆਪਣਾ ਜਿਹੜਾ ਕਬੂਤਰ ਆ ਉਹ ਦਿਖਾਵੇ। ਲਓ ਜੀ, ਪ੍ਰਬੰਧਕਾਂ ਵੱਲੋਂ ਵੀ ਐਨ ਬਾਜ ਵਰਗੀ ਨਿਗਾਹ ਰੱਖੀ ਜਾ ਰਹੀ ਆ ਵੀ ਕੋਈ ਕਬੂਤਰ ਬੈਠਦਾ ਤਾਂ ਜਿਹੜੇ ਕਬੂਤਰਾਂ ਦੇ ਮਾਲਕ ਨੇ ਉਹਨਾਂ ਨੂੰ ਦਿਖਾ ਕੇ ਇਹ ਜਿਹੜਾ ਕਬੂਤਰ ਕੱਟ ਦਿੱਤਾ ਜਾਂਦਾ ਵੀ ਤਾਂ ਵੀ ਕਿਸੇ ਨਾਲ ਕੋਈ ਬੇਇਨਸਾਫੀ ਨਾ ਹੋਵੇ ਤੇ ਜਿਹੜੀ ਬਾਜੀ ਆ ਉਹ ਨਿਰਪੱਖ ਹੋਵੇ। ਸੋ ਤੇ ਇੱਥੇ ਦੇ ਜਿਹੜੇ ਕਬੂਤਰਬਾਜ਼ ਵੀਰ ਪਹੁੰਚੇ ਨੇ ਆਪਣੇ ਕਬੂਤਰ ਲੈ ਕੇ, ਉਹ ਵੀ ਪੂਰਾ ਪ੍ਰਬੰਧਕਾਂ ਦਾ ਸਾਥ ਦੇ ਰਹੇ ਨੇ ਤੇ ਨਾਲ ਉਹਨਾਂ ਦੀ ਮਦਦ ਕਰਾ ਰਹੇ ਨੇ। ਲਓ ਜੀ, ਇੱਧਰ ਮੁੱਖ ਪ੍ਰਬੰਧਕ ਮਨਪ੍ਰੀਤ ਲਿਬੜਾ ਤੇ ਸੈਂਪੀ ਲਿਬੜਾ ਵੀ ਅੱਜ ਜਿਹੜਾ ਪ੍ਰਸ਼ਾਦਾ ਕਹਿੰਦੇ ਕੋਠੇ ਤੇ ਬੈਠ ਕੇ ਹੀ ਛਕਣਾ। ਜਿਹੜੀ ਡਿਊਟੀ ਆ, ਜਿਹੜਾ ਅੱਜ ਦਾ ਕਾਰਜ ਆ, ਉਹ ਐਨ ਪੂਰਾ ਸਿਰੇ ਚੜ੍ਹਨਾ ਕਿ ਕੋਈ ਕੱਚ ਨਾ ਰਹਿ ਜਾਵੇ। ਜਿਹੜਾ ਲੰਗਰ ਪ੍ਰਸ਼ਾਦਾ ਅੱਜ ਕੋਠੇ ਤੇ ਹੀ ਛਕਣਾ ਤੇ ਨਾਲ ਦੀ ਨਾਲ ਕਬੂਤਰਾਂ 'ਚ ਵੀ ਐਨ ਪੂਰੀ ਬਾਜ ਵਰਗੀ ਨਿਗਾਹ ਰੱਖਣੀ ਆ। ਤੇ ਅੱਜ ਮੇਰੇ ਵੀਰ ਕੋਠੇ ਤੇ ਹੀ ਪ੍ਰਸ਼ਾਦਾ ਛਕ ਰਹੇ ਨੇ।
ਲਓ ਜੀ, ਪ੍ਰਬੰਧਕ ਨੇ ਜਿਹੜੇ ਨੌਜਵਾਨ ਵੀਰ ਪੂਰਾ ਸਾਥ ਦੇ ਰਹੇ ਨੇ, ਐਨ ਪੂਰੇ ਸਿਖਰਾਂ ਤੇ ਆ ਕੰਮ। ਤੇ ਇੰਨੀ ਧੁੱਪ ਦੇ ਵਿੱਚ ਫਿਰ ਵੀ ਜਿਹੜੀ ਆਪਣੀ ਡਿਊਟੀ ਆ ਤਨਦੇਹੀ ਨਾਲ ਨਿਭਾ ਰਹੇ ਨੇ। ਤੇ ਜਿੰਨਾ ਵੀ ਪ੍ਰਬੰਧ ਉਹ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਸਾਰਿਆਂ ਨੇ ਵਧੀਆ ਰੱਖਿਆ। ਜਿੰਨੇ ਵੀ ਕਬੂਤਰਬਾਜ਼ ਵੀਰ ਪਹੁੰਚੇ ਨੇ ਇੱਥੇ, ਸਾਰੇ ਖੁਸ਼ ਨੇ ਇਹਨਾਂ ਦੇ ਪ੍ਰਬੰਧ ਤੋਂ। ਸੋ ਪਿੰਡ ਲਿਬੜੇ ਦੀ ਬਾਜੀ ਪੂਰੀ ਸਿਖਰਾਂ ਤੇ ਆ ਤੇ ਪ੍ਰਬੰਧਕਾਂ ਵੱਲੋਂ ਜੂਸ ਦਾ ਪ੍ਰਬੰਧ ਵੀ ਕੀਤਾ ਗਿਆ ਭਾਈ। ਜਿੰਨੇ ਵੀ ਕਬੂਤਰ ਵੀਰ ਆਪਣੇ ਕਬੂਤਰ ਲੈ ਕੇ ਪਹੁੰਚੇ ਨੇ ਤੇ ਉਹਨਾਂ ਵਾਸਤੇ ਗਰਮੀ ਨੂੰ ਦੇਖਦੇ ਹੋਏ ਠੰਡੇ ਠੰਡੇ ਜੂਸ ਦਾ ਜਿਹੜਾ ਖੁੱਲ੍ਹਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ। ਸੋ ਇਹਨਾਂ ਵੱਲੋਂ ਵੀ ਅੱਜ ਬਾਜੀ ਦੇ ਵਿੱਚ ਜਿਹੜਾ ਪੂਰੀ ਪ੍ਰਬੰਧਕਾਂ ਦੀ ਜਿਹੜੀ ਮਦਦ ਕਰਾਈ ਜਾ ਰਹੀ ਆ। ਪਿੰਡ ਦੇ ਵਿੱਚ ਨਿਗਾਹ ਰੱਖ ਰਹੇ ਨੇ ਵੀ ਕਿਤੇ ਕੋਈ ਕਬੂਤਰ ਬੈਠਦਾ ਤਾਂ ਨਹੀਂ। ਜਿਹੜਾ ਵੀ ਕੋਈ ਕਬੂਤਰ ਬੈਠਦਾ ਤਾਂ ਉਹ ਪ੍ਰਬੰਧਕਾਂ ਕੋਲ ਨਾਲ ਦੀ ਨਾਲ ਖਬਰ ਪਹੁੰਚਦੀ ਕਰਦੇ ਨੇ। ਸੋ ਇਹ ਵੀ ਅੱਜ ਭਾਈ ਆਪਣੀ ਡਿਊਟੀ ਨਿਭਾ ਰਹੇ ਨੇ, ਪ੍ਰਬੰਧਕਾਂ ਦਾ ਪੂਰਾ ਸਾਥ ਦੇ ਰਹੇ ਨੇ ਜੀ। ਸੋ ਇਹ ਵੀਰ ਵੀ ਆਪਣੇ ਕੋਲ ਇੱਥੇ ਬਾਜੀ ਤੇ ਪਿੰਡ ਆਂਡਲੂ ਤੋਂ, ਹਲਵਾਰੇ ਤੋਂ ਪਹੁੰਚੇ ਨੇ। ਸੋ ਇਹਨਾਂ ਨੇ ਵੀ ਆਪਣਾ ਕਬੂਤਰ ਛੱਡਿਆ। ਸੋ ਇਹਨਾਂ ਨੇ ਵੀ ਦੱਸਿਆ ਵੀ ਜਿਹੜਾ ਲੰਗਰ ਦਾ ਪ੍ਰਬੰਧ ਸੀ, ਜਿਹੜਾ ਬਾਜੀ ਦਾ ਸਾਰਾ ਅਰੇਂਜਮੈਂਟ ਸੀਗਾ, ਉਹ ਬਹੁਤ ਵਧੀਆ ਸੀਗਾ। ਸੋ ਲਓ ਜੀ, ਲਓ ਜੀ, ਪ੍ਰਬੰਧਕਾਂ ਵੱਲੋਂ ਲਗਾਤਾਰ ਅਨਾਉਂਸ ਹੋ ਰਿਹਾ ਜੀ ਵੀ ਇਹਦਾ ਕਬੂਤਰ ਬਹਿ ਗਿਆ ਭਾਈ, ਫਲਾਣੇ ਦਾ ਕਬੂਤਰ ਬਹਿ ਗਿਆ। ਤੇ ਨਾਲ ਦੀ ਨਾਲ ਜਿਹੜਾ ਮੁੰਡਾ ਪੂਰੀ ਐਨ ਡਿਊਟੀ ਨਿਭਾ ਰਿਹਾ ਪੂਰੀ ਸਖਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ, ਮੇਰੇ ਵੀਰਾਂ ਦਾ, ਭਾਈਆਂ ਦਾ, ਜਿੰਨੇ ਮੇਰੇ ਵੀਰ ਬਾਜੀ ਵਾਲੇ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਪਿੰਡ ਲਿਬੜੇ ਦੇ ਵਿੱਚ ਬਾਜੀ ਹੋ ਰਹੀ ਆ। ਬਾਹਰੋਂ ਮੇਰੇ ਵੀਰ ਸੱਜਣ ਸਹਿਯੋਗੀ, ਨਿਰਪੱਖ, ਕਿਸੇ ਨਾਲ ਕੋਈ ਭੇਦ ਭਾਵ ਨਹੀਂ, ਵਧੀਆ ਤਰੀਕੇ ਨਾਲ ਹੋ ਰਹੀ ਆ। ਪ੍ਰਸ਼ਾਦੇ ਦਾ ਵਧੀਆ ਪ੍ਰਬੰਧ ਵੀਰਾਂ ਵਾਸਤੇ ਕੀਤਾ ਹੈ। ਵੀਰ ਆ ਰਹੇ ਨੇ, ਜਾ ਰਹੇ ਨੇ। ਸਾਰੇ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਮੇਰੇ ਭਾਈਆਂ ਨੂੰ ਬੇਨਤੀ ਆ ਕਿ ਗੁਰਦੁਆਰਾ ਸਾਹਿਬ ਪ੍ਰਸ਼ਾਦੇ ਛਕਣ ਦੀ ਕਿਰਪਾਲਤਾ ਕਰੋ। ਤੇ ਸਾਰੇ ਮੇਰੇ ਵੀਰਾਂ ਨੂੰ, ਜਿੰਨੇ ਮੇਰੇ ਵੀਰ ਨੇ, ਹੱਥ ਬੰਨ੍ਹ ਕੇ ਬੇਨਤੀ ਆ ਤੇ ਮੇਰੇ ਵੀਰ, ਜਿੰਨੇ ਵੀ ਮੇਰੇ ਵੀਰ ਕਬੂਤਰਬਾਜ਼ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਨਗਰ ਲਿਬੜਾ ਦੇ ਵਿੱਚ ਆਏ ਨੇ ਉਹ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ। ਵੀਰ ਆ ਰਹੇ ਨੇ, ਜਾ ਰਹੇ ਨੇ, ਇੱਕ ਤਰ੍ਹਾਂ ਦਾ ਮੇਲੇ ਵਰਗਾ ਪ੍ਰੋਗਰਾਮ ਹੋ ਰਿਹਾ। ਤੇ ਬਾਕੀ ਨਗਰ ਵੱਲੋਂ, ਸਾਰੇ ਵੀਰ ਭਾਈਆਂ ਵੱਲੋਂ ਬਹੁਤ ਬਹੁਤ ਸਹਿਯੋਗ ਆ।
ਸਾਡੇ ਲਿਬੜੇ ਪਿੰਡ ਦੇ ਵੱਲੋਂ ਤੇ ਬਾਕੀ ਸਾਡੇ ਵੀਰ ਜਿੰਨੇ ਬੈਠੇ ਨੇ, ਕਬੂਤਰਬਾਜ਼ ਆਏ ਨੇ, ਚਾਰੇ ਚੱਲ ਕੇ ਆਏ ਨੇ ਦੂਰੋਂ ਨੇੜਿਓਂ, ਉਹਨਾਂ ਨੂੰ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪ੍ਰਸ਼ਾਦੇ ਦਾ ਪ੍ਰਬੰਧ ਆ, ਮੇਰੇ ਵੀਰ ਜਾ ਕੇ ਗੁਰਦੁਆਰਾ ਸਾਹਿਬ ਛਕਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਜਿਹੜੀ ਚੀਜ਼ ਦਾ ਆਪਾਂ ਸਵੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ, ਸੋ ਨਤੀਜਿਆਂ ਦਾ ਜਿਹੜਾ ਸਮਾਂ ਹੁਣ ਬਸ ਨੇੜੇ ਹੀ ਆ। ਟਾਂਗੀਆਂ ਲੱਗ ਗਈਆਂ, ਕੁਝ ਚੰਦ ਕੁ ਮਿੰਟਾਂ ਤੱਕ ਤੁਹਾਡੇ ਮੂਹਰੇ ਸਾਰੇ ਜਿਹੜੇ ਫੈਸਲੇ ਹੋ ਜਾਣੇ ਨੇ ਤੇ ਕੌਣ ਜਿੱਤਦਾ ਅੱਜ, ਕਿਹਦੇ ਨਾਲ ਕਰਮਾਂ ਦੇ ਵਿੱਚ ਜੇ ਪੱਖਾ, ਕੌਣ ਚੱਕੂਗਾ ਕੱਪ, ਉਹ ਸਾਰਾ ਆਪਾਂ ਕੁਝ ਕੁ ਸਮੇਂ ਦੇ ਵਿੱਚ ਹੀ ਸਾਰਾ ਨਿਪਟਿਆ ਜਾਣਾ ਕੰਮ। ਸੋ ਸਾਡੇ ਨਾਲ ਐਂਡ ਤੱਕ ਵੀਡੀਓ ਦੇ ਵਿੱਚ ਜ਼ਰੂਰ ਜੁੜੇ ਰਹੋ ਜੀ। ਬਾਅਦ ਕਰਾਂਗੇ ਗੱਲਬਾਤ ਜਾਂ ਨਾਮ ਨੂੰ ਵੰਡਣਗੇ ਦੱਸਿਓ ਫਿਰ ਸਾਰਿਆਂ ਨੂੰ।
ਬਾਅਦ ਚ ਕਰਦੀਆਂ ਉਹ, ਬਾਅਦ ਚ ਕਰਾਂਗੇ। ਹਾਂ ਹਾਂ, ਸਾਰੇ ਬੰਦਿਆਂ ਨੂੰ ਘੁਮਾ ਕੇ ਆਉਂਦੇ ਆ।
ਪਤਾ ਨਹੀਂ ਚਲੇ ਯਾਰ, ਹੋਰ ਬੋਲ ਤੇ ਟਾਂਗੀ ਬਹਿ ਗਈ ਸੀ ਯਾਰ, ਟਾਂਗੀ ਐ ਬਹਿ ਗਈ।
ਉਹ ਢੰਗ
ਜੀ, ਕਿਹੜਾ ਪਿੰਡ ਆ ਵੀਰੇ ਤੁਹਾਡਾ?
ਫੈਜ਼ਗੜ੍ਹ ਆ ਵੀਰੇ।
ਫੈਜ਼ਗੜ੍ਹ।
ਹਾਂ ਜੀ।
ਤੇ ਕਿਵੇਂ ਦਾ ਪਹਿਲਾਂ ਪ੍ਰਬੰਧ ਬਾਰੇ ਗੱਲ ਕਰ ਲਈਏ, ਕਿਵੇਂ ਦਾ ਪ੍ਰਬੰਧ ਲੱਗਿਆ ਵੀਰੇ ਤੁਹਾਨੂੰ ਇੱਥੇ ਦਾ?
ਪ੍ਰਬੰਧ ਬਾਈ ਇੱਕ ਨੰਬਰ ਸੀਗਾ, ਬਾਜੀ ਪੂਰੀ ਟੌਪ ਦੀ ਕਰਾਈ ਆ।
ਠੀਕ ਆ, ਠੀਕ ਆ,
ਸਾਰੇ ਪਿੰਡਾਂ 'ਚ ਇਹੋ ਜਿਹੀ ਬਾਜੀ ਹੋਣੀ ਚਾਹੀਦੀ ਆ।
ਠੀਕ ਆ।
ਸਾਰਿਆਂ ਨਾਲੋਂ ਸਿਰਾ ਕਰਾਤਾ ਬਾਜੀ ਦਾ।
ਵੀ ਜਾਣੀ ਲੰਗਰ ਪਾਣੀ ਤੇ ਜਿਵੇਂ ਗਰਮੀ ਬਹੁਤ ਸੀ ਪਾਣੀ।
ਸਾਰਾ ਕੁਝ ਪੂਰਾ ਵੀਰੇ ਵਧੀਆ ਪ੍ਰੋਗਰਾਮ, ਬਾਜੀ ਮੁੱਕ ਗਈ, ਹਜੇ ਵੀ ਆ ਜੂਸ ਦਾ ਟਾਪਾ ਭਰਿਆ ਪਿਆ ਇਹਨਾਂ ਕੋਲ।
ਠੀਕ ਆ।
ਪੂਰਾ ਇੱਕ ਨੰਬਰ ਕੰਮ ਕਰਾਇਆ ਬਾਈਆਂ ਨੇ।
ਵੀ ਜਿਵੇਂ ਜਿਹੜੀਆਂ ਸਹੂਲਤਾਂ ਬਾਜੀ ਦੇ ਵਿੱਚ ਹੋਣੀਆਂ ਚਾਹੀਦੀਆਂ ਤੁਹਾਨੂੰ ਮਿਲੀਆਂ ਨੇ ਸਾਰੀਆਂ?
ਸਾਰੀਆਂ ਮਿਲੀਆਂ, ਵਾਧੇ ਮਿਲ ਗਈਆਂ ਥੋੜ੍ਹੀਆਂ ਲੋੜ ਤੋਂ।
ਠੀਕ ਆ। ਪੱਖਪਾਤ ਤਾਂ ਨਹੀਂ ਕੀਤਾ ਗਿਆ, ਨਿਰਪੱਖ ਫੈਸਲੇ ਕੀਤੇ ਗਏ
ਪੂਰੇ ਵਧੀਆ ਇੱਕ ਨੰਬਰ ਕੰਮ ਕਰਾਇਆ ਬਾਈਆਂ ਨੇ।
ਠੀਕ ਆ, ਵੀ ਜਾਣੀ ਕਿਸੇ ਕਿਸਮ ਦਾ ਕੋਈ ਭੇਦਭਾਵ ਨਹੀਂ ਜਾਂ ਕੋਈ ਜਾਣੀ ਅਟਲ ਫੈਸਲੇ ਹੋਏ ਨੇ।
ਹਾਂ, ਨਾ ਨਾ ਨਾ, ਕੋਈ ਵੀ ਨਹੀਂ, ਪੂਰੇ ਵਧੀਆ ਫੈਸਲੇ ਕੀਤੇ ਨੇ।
ਠੀਕ ਆ ਬਾਈ, ਤੁਸੀਂ ਕਿਹੜਾ ਨੰਬਰ ਜਿੱਤੇ ਹੁਣ ਤੁਸੀਂ?
ਪਹਿਲਾ ਨੰਬਰ ਕੀਤਾ ਆਪਣੀ ਕਬੂਤਰੀ ਨੇ।
ਠੀਕ ਆ,
ਹਾਂ, ਕਬੂਤਰੀ ਸੀ ਆਪਣੇ ਬਿੱਲਾ ਮੁੰਡਾ ਰਾਜਾ ਵਾਲਾ, ਉਹਦੇ ਘਰੋਂ ਕਬੂਤਰੀ ਸੀਗੀ।
ਠੀਕ ਆ, ਨੇੜੇ।
ਹਾਂ, ਤੇ ਆਪਣੇ ਨਾਲ ਡਾਉਂਦਾ ਕਬੂਤਰ ਉਹ, ਤੇ ਸਾਂਭੀ ਗੋਰਖੀ ਦੇ ਬਲਜੀਤ ਉਹਨਾਂ ਨੇ ਸੀਗੀ।
ਠੀਕ ਆ, ਠੀਕ ਹੈ। ਇਸ ਤੋਂ ਪਹਿਲਾਂ ਵੀ ਕੋਈ ਜਿੱਤੀ ਹੋਣੀ ਵੀਰੇ ਬਾਜੀ ਤੁਸੀਂ?
ਹਾਂ ਹਾਂ ਵੀਰੇ, ਆਹ ਸੀਜ਼ਨ ਐਤਕੀ ਤਾਂ ਪਹਿਲੀ ਵਾਰੀ ਛੱਡੀ ਅਸੀਂ ਬਾਜੀ ਉਰੇ।
ਪਹਿਲੀ ਵਾਰ ਆਏ ਹੋ ਲਿਬੜੇ ਕੇ ਪਹਿਲੇ ਵੀ ਛੱਡੇ ਨੇ ਕਬੂਤਰ? ਠੀਕ ਆ, ਕਿਵੇਂ ਲੱਗਿਆ ਜੀ?
ਹਾਂ, ਪੂਰਾ ਵੀਰੇ ਇੱਕ ਨੰਬਰ ਕੰਮ ਵਧੀਆ ਆ, ਵੇਟ ਜ਼ਰੂਰ ਕਰਾਂਗੇ।
ਵਧੀਆ ਵੀ ਅਗਲੀ ਵਾਰ ਵੇਟ ਕਰਾਂਗੇ
ਹਾਂ ਹਾਂਜੀ ਹਾਂ
ਵੀ ਆਈਏ ਹੈ ਨਾ। ਤੇ ਜਿੱਤੇ ਹੋ ਬਾਈ, ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਬੰਧਕਾਂ ਨੂੰ?
ਵੀਰੇ, ਇਹਨਾਂ ਦਾ ਧੰਨਵਾਦ, ਇੰਨੀ ਵਧੀਆ ਬਾਜੀ ਕਰਾਈ ਆ।
ਵੀ
ਸਾਰੇ ਪਿੰਡਾਂ ਨੂੰ ਇਹੋ ਜਿਹੀ ਬਾਜੀ ਕਰਾਉਣੀ ਚਾਹੀਦੀ ਆ ਬਾਈ। ਹਾਂ ਠੀਕ ਹੈ ਜੀ।
ਧੰਨਵਾਦ ਵੀ। ਹਾਂਜੀ ਚਲੋ ਜੀ।
ਬਿੱਲਾ ਰਾਜੇ ਵਾਲਾ।
ਠੀਕ ਹੈ ਜੀ। ਇਹਨਾਂ ਦਾ ਕਬੂਤਰ?
ਇਹਨਾਂ ਦਾ ਪੱਖਾ ਪਲੱਸ 12,500 ਰੁਪਈਆ।
ਠੀਕ ਹੈ ਜੀ।
ਠੀਕ ਹੈ ਜੀ, ਹਲੋ ਵੀਰੇ।
ਬਾਕੀ ਆ ਵੀਰ ਨਾਲ ਵੀ ਗੱਲਬਾਤ ਕਰਾ ਦਿਓ।
ਲਾ ਦੇ ਵੀਰੇ, ਲਾ ਲਓ ਹੱਥ ਸਾਰੇ ਹੀ, ਲਾ ਲਓ, ਲਾ ਲਓ।
ਆ ਕਰਾ ਦੇ ਉਹਨਾਂ ਗੱਲ।
ਆ ਜਾ ਮਨੇ, ਆ ਜਾਓ।
ਵੱਲੋਂ ਜਿਹੜਾ
ਕਿੱਥੇ?
ਸੋ ਪ੍ਰਬੰਧਕਾਂ ਵੱਲੋਂ ਜਿਹੜੇ ਇਨਾਮੀ ਰਾਸ਼ੀ ਆ ਜਿਹੜੇ ਕਬੂਤਰਾਂ ਦੇ ਮਾਲਕ ਨੇ ਉਹਨਾਂ ਨੂੰ ਸੌਂਪੀ ਗਈ ਹੈ ਜੀ, ਤੇ ਬਹੁਤ ਬਹੁਤ ਧੰਨਵਾਦ।
ਹਾਂ,
ਹਾਂਜੀ ਚਲੋ
ਇਹ ਲਾਲੀ ਆ ਵੀਰ ਚੱਕ ਮਾਫੀ ਤੋਂ, ਪੰਜਰੋਖਾ ਗਰੁੱਪ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਵੱਲੋਂ ਇਨਾਮ ਆ ਜਿਹੜੀ ਉਹ ਇਨਾਮ ਰਾਸ਼ੀ ਆ ਉਹ ਹੁਣ ਪ੍ਰਾਪਤ ਕਰ ਰਹੇ ਨੇ।
ਠੀਕ ਹੈ ਜੀ।
ਦੇਖ ਕੇ ਬਾਮਾ।
ਹਾਂਜੀ, ਬੋਲ ਦਿਓ।
ਬੋਲਦੇ।
ਇਹ ਮਿੱਠਾ ਧਮੋਟ ਤੋਂ ਜੀ।
ਠੀਕ ਹੈ ਜੀ।
ਇਹਨਾਂ ਦਾ ਤੀਜਾ ਨੰਬਰ ਜੀ।
ਚੰਨੀ ਤੋਂ।
ਚੰਨੀ ਧਮੋਟ, ਮਿੱਠਾ ਧਮੋਟ, ਬਾਕੀ ਹੋਰ ਵੀਰਾਂ ਦਾ ਮੈਂ ਨਾਮ ਜਾਣਦਾ ਨਹੀਂ। ਉਹਨੇ 12.5 ਆ।
ਇਹਦੀ ਜਿਹੜੀ ਇਨਾਮ ਰਾਸ਼ੀ, ਜੇਤੂ ਰਾਸ਼ੀ, ਉਹ
ਹਾਂ।
ਚੰਨੀ ਨੂੰ।
ਚੰਨੀ ਧਮੋਟ, ਸ਼ਨਾ, ਜੋਤ ਧਮੋਟ, ਰੋਵੀ ਧਮੋਟ, ਜਰਨੈਲ ਅੰਕਲ, ਸਾਰੇ ਇਨਾਮ ਰਾਸ਼ੀ ਜਿਹੜੀ
ਮਾਮਾ ਸਾਡਾ ਕਿੱਥੇ ਆ?
ਪਿੰਡ ਦਾ ਹੀ ਐ ਬਣਿਆ।
ਕੀ ਨਾਮ ਹੈ ਬਾਈ ਦਾ?
ਟਿੰਕੂ ਖੰਨਾ।
ਵੀਰੇ ਟੀਕੂ ਖੰਨਾ, ਇਹ ਸਾਡੇ ਨੇਤਰ ਭਗਵਾਨ ਨੇ ਸਨਮਾਨਿਤ ਕੀਤਾ ਬਾਈ ਦਾ।
ਕੀਤਾ ਜਾ ਰਿਹਾ ਜੀ ਪ੍ਰਬੰਧਕ।
ਇਹ ਬਾਬਾ ਵੀਰ ਆ ਸਾਡਾ ਲਿਬੜੇ ਤੋਂ ਜੀ।
ਇਹਨਾਂ ਨੇ ਸਹਿਯੋਗ ਦਿੱਤਾ ਸੀ
ਬਾਈ, ਪੂਰਾ ਸਹਿਯੋਗ ਦਿੱਤਾ ਇਹਨਾਂ ਨੇ।
ਔਰੇ ਨੂੰ ਮਾਰ ਲਾ।
ਕੀ ਇਹ ਚ ਵੀ ਇੱਕ ਨਹੀਂ ਖੜਾ ਕਹਿੰਦੇ ਆ।
ਇਹ ਕੰਦਾ ਲਿਬੜਾ ਜੀ ਸਾਡਾ।
ਠੀਕ ਹੈ ਜੀ।
ਉਹਨੇ ਪੂਰਾ ਸਹਿਯੋਗ ਦੀ ਅੱਜ ਲੰਗਰ ਵਿੱਚ।
ਲੰਗਰ ਦੇ ਵਿੱਚ ਐਨ ਪੂਰੀ।
ਹਾਂ ਜੀ, ਹਾਂ।
20 ਸਾਲ ਹੋ ਗਏ।
ਠੀਕ ਹੈ।
ਜਵਾਬ ਦਿੱਤਾ ਉਹਨਾਂ ਨੇ।
ਇਹ ਆਪਣਾ ਬੁੱਧੂ ਲਿਬੜਾ, ਇਹਨਾਂ ਦਾ ਵੀ ਪੂਰਾ ਸਹਿਯੋਗ ਹੈ ਜੀ।
ਆਇਆ ਵੀਰੇ।
ਇਹ ਆਪਣੇ ਸਤਨਾਮ ਇਟਲੀ ਤੋਂ।
ਇਹ ਇਟਲੀ ਨੇ, ਉਹਨਾਂ ਦਾ ਬ੍ਰਦਰ ਲੈ ਰਿਹਾ
ਹਾਂਜੀ ਹਾਂਜੀ।
ਔਰ ਕਿੱਥੇ ਆ?
ਤਾਂ ਵੀ ਆ ਜਾ। ਚਮਕੌਰ ਲਿਬੜਾ, ਚਮਕੌਰ ਲਿਬੜਾ ਵੀਰੇ ਇਹ। ਹਾਂਜੀ, ਇਹਨਾਂ ਦਾ ਵੀ ਪੂਰਾ ਸਹਿਯੋਗ ਹੈ ਸਾਨੂੰ। ਇਹ ਗਗਨ ਲਿਬੜਾ ਜੀ, ਇਹਨਾਂ ਦਾ ਵੀ ਪੂਰਾ ਸਹਿਯੋਗ ਦੀ ਆਪਾਂ ਨੂੰ। ਬਿੱਲਾ ਬਾਜਾ ਕਿੱਥੇ ਆ? ਕੀ ਹੋ ਗਿਆ ਵੀਰੇ? ਬਿੱਲੇ।
ਜਵਾਕ।